ਜੋ ਅੱਖਾਂ ਦੇ ਕੈਂਪ ਦੀ ਆਪਾਂ ਵੀਡੀਓ ਕਵਰ ਕਰੀ ਸੀ, ਡਾਕਟਰ ਸੋਢੀ ਜੀ ਪੁੱਜੇ ਹੋਏ ਨੇ, ਡਾਕਟਰ ਮੱਲੀ ਜੀ ਦੀ ਟੀਮ ਨਾਲੋਂ ਅਟੈਚ ਡਾਕਟਰ ਪੁੱਜੇ ਹੋਏ ਨੇਗੇ। ਬਹੁਤ ਵਧੀਆ ਉਪਰਾਲਾ ਹੈ ਪਿੰਡ ਸਾਰੇ ਨਗਰ ਦੇ ਸਹਿਯੋਗ ਨਾਲ। ਉੱਥੇ ਡਾਕਟਰ ਆਪ ਚੈੱਕ ਕਰਕੇ, ਆ ਦੇਖੋ ਸਾਰੀ ਪਿੰਡ ਦੀ ਸੰਗਤ, ਆਲੇ ਦੁਆਲੇ ਦੀ ਸੰਗਤ, ਉਹ ਉੱਥੇ ਪਹਿਲਾਂ ਚੈੱਕਅਪ ਕਰਾ ਕੇ, ਗੱਲਬਾਤ ਕਰਕੇ, ਫਿਰ ਉਸ ਤੋਂ ਬਾਅਦ ਐਨਕ ਇੱਥੇ ਲਗਾਈ ਜਾਂਦੀ ਹੈ, ਮੈਡੀਸਨ ਵੀ ਦਿੱਤੀ ਜਾਂਦੀ ਹੈ। ਬਾਕੀ ਨਾਲ ਦੀ ਨਾਲ ਜੋ ਮੈਡੀਸਨ ਹਾਰਡ ਹੈ ਜਾਂ ਜਿੱਦਾਂ ਵੀ ਹੈ, ਉਹ ਡਾਕਟਰ ਸਾਹਿਬ ਖੁਦ ਦਿੰਦੇ ਨੇ। ਬਾਕੀ ਜਿਹੜੀ ਮੈਡੀਸਨ ਡਾਕਟਰ ਸਾਹਿਬ ਲਿਖ ਦਿੰਦੇ ਆ, ਉਹ ਆਹ ਟੀਮ ਕੋਲੇ ਆ ਕੇ ਦਿੱਤੀ ਜਾਂਦੀ ਹੈ। ਚਸ਼ਮੇ ਵੀ ਇੱਥੇ ਲਗਾਏ ਜਾਂਦੇ ਆ। ਸੰਗਤ ਬਹੁਤ ਵਧੀਆ ਪੁੱਜੀ ਹੋਈ ਆ ਸਾਰੀ, ਕਿਉਂਕਿ ਨਿਗਾਹ ਚੈੱਕ ਕਰਾਉਣਾ ਆਪਣਾ ਬਣਦਾ, ਕਿਉਂਕਿ ਕੰਮ ਧੰਦੇ ਦੇ ਵਿੱਚ ਧੂੰਆਂ ਪੈਣ ਨਾਲ ਜਾਂ ਮਤਲਬ ਬਾਹਰ ਕੰਮ ਕਰਨ ਨਾਲ ਹਨਾ ਨਿਗਾਹ ਖਰਾਬ ਹੋ ਜਾਂਦੀ ਹੈ। ਤਾਂ ਸਾਰੀ ਸੰਗਤ ਨੇ ਵੀ ਚਾਹਿਆ ਵੀ ਆਪਾਂ ਚੈੱਕਅਪ ਕਰਾ ਕੇ ਅੱਖਾਂ ਨੂੰ ਚੈੱਕ ਕਰਾਇਆ ਜਾਵੇ। ਅੱਖਾਂ ਗਈਆਂ ਜਹਾਨ ਗਿਆ ਮਿੱਤਰੋ, ਅੱਖਾਂ ਦੇ ਨਾਲ ਹੀ ਸਭ ਕੁਝ ਹੁੰਦਾ। ਦੇਖੋ, ਉਹ ਦੇਖੋ ਚਸ਼ਮੇ ਲਗਾਏ ਜਾ ਰਹੇ ਨੇ। ਬਾਕੀ 30% ਡਿਸਕਾਊਂਟ ਲੈਂਜ ਤੇ ਆ ਤੇ ਚੈੱਕਅਪ ਅੱਖਾਂ ਦਾ ਫ੍ਰੀ ਹੈ ਤੇ ਐਨਕ 100 ਰੁਪਏ ਦੇ ਵਿੱਚ ਹੈ, ਚਾਹੇ ਦੂਰ ਦੀ ਨਿਗਾਹ ਦੀ ਹੈ, ਚਾਹੇ ਨੇੜੇ ਦੀ ਨਿਗਾਹ ਦੀ ਹੈ, ਉਹ ਇੱਥੇ ਲਗਾਈ ਜਾਂਦੀ ਹੈ। ਆਹ ਦੇਖੋ ਸੰਗਤ ਸਾਰੀ ਚੈੱਕਅਪ ਕਰਾ ਰਹੀ ਹੈ। ਪਿੰਡ ਬੁਰਜ ਢਿੱਲਵਾਂ ਜੋ ਆਪਣੇ ਭਰਾਵਾਂ ਨੇ ਕੈਂਪ ਰੱਖਿਆ ਸੀ ਡਾਕਟਰ ਮੱਲੀ ਵਾਲਾ, ਡਾਕਟਰ ਸੋਢੀ ਜੀ ਦਾ ਵੀ ਧੰਨਵਾਦ ਹੈ ਇੱਥੇ ਪੁੱਜਣ ਤੇ, ਉਹ ਵੀ ਪੁੱਜੇ ਹੋਏ ਨੇਗੇ, ਨਾਲ ਦੀ ਨਾਲ ਉਹ ਵੀ ਚੈੱਕ ਕਰ ਰਹੇ ਨੇ। ਸੰਗਤ ਬਹੁਤ ਜ਼ਿਆਦਾ ਆ ਰਹੀ ਹੈ ਵੀ ਵਧੀਆ, ਸਾਰਿਆਂ ਨੇ ਇਹ ਸਮਝਿਆ ਵੀ ਨਿਗਾਹ ਚੈੱਕ ਕਰਾਈ ਜਾਵੇ, ਕਿਉਂਕਿ ਮੇਨ ਚੀਜ਼ ਨਿਗਾਹ ਆ ਗਈ ਆਪਣੇ ਸਰੀਰਕ ਅੰਗਾਂ ਦੇ ਵਿੱਚੋਂ ਇੱਕ ਅੰਗ, ਇਹ ਇਹੋ ਜਿਹਾ ਅੰਗ ਹੈਗਾ ਜਿਹੜਾ ਕਿ ਚੈੱਕਅਪ ਕਰਾਉਣਾ ਜ਼ਰੂਰੀ ਹੈ। ਬਾਕੀ ਬਾਈ ਗੁਰਦੀਪ ਦਾ ਵੀ ਧੰਨਵਾਦ ਹੈ ਹਨਾ। ਚਲੋ ਮੂਹਰੇ ਲੱਗਣਾ ਵੀ, ਮੂਹਰੇ ਲੱਗਣ ਨਾਲ ਹੀ ਕੋਈ ਕੰਮ ਸਿਰੇ ਚੜ੍ਹਦਾ ਗਾ, ਕਿਸੇ ਨਾ ਕਿਸੇ ਨੂੰ ਤਾਂ ਮੂਹਰੇ ਆਉਣਾ ਹੀ ਪੈਂਦਾ ਗਾ। ਬਾਕੀ ਮੌਕੇ ਦੀ ਪੰਚਾਇਤ ਦਾ ਧੰਨਵਾਦ, ਹੋਰ ਸਾਰੇ ਮੋਹਤਬਰ ਬੰਦਿਆਂ ਦਾ ਧੰਨਵਾਦ ਜਿਨ੍ਹਾਂ ਨੇ ਇਹ ਹੁੰਗਾਰਾ ਭਰਿਆ ਤੇ ਸਾਥ ਉਹਨਾਂ ਦਾ ਵੀ ਪੂਰਾ ਮਿੱਤਰੋ। ਪਹਿਲਾਂ ਵਾਲੀਆਂ ਪੰਚਾਇਤਾਂ ਦਾ ਵੀ ਸਾਥ ਵਧੀਆ ਮਿਲ ਰਿਹਾ ਤੇ ਮੌਕੇ ਦੀ ਪੰਚਾਇਤ ਦਾ ਵੀ, ਸੇਰਾ ਸਰਪੰਚ ਜੀ ਹੋ ਗਏ, ਜਗਦੀਪ ਸਰਪੰਚ ਹੋ ਗਿਆ, ਸਾਰੇ ਸਰਪੰਚਾਂ ਦਾ, ਮੈਂਬਰਾਂ ਦਾ ਵਧੀਆ ਸਹਿਯੋਗ ਮਿਲ ਰਿਹਾ। ਇੱਥੋਂ ਨਾਂ ਐਂਟਰ ਹੋ ਕੇ ਇੱਥੋਂ ਪਰਚੀ ਕੱਟ ਕੇ ਦਿੱਤੀ ਜਾਂਦੀ ਹੈ। ਬਾਕੀ ਗੱਲਬਾਤ ਕਰਕੇ ਸਾਰੀ ਉਹ ਉੱਥੇ ਚੈੱਕਅਪ ਕਰਕੇ ਮੈਡੀਸਨ ਲਿਖ ਕੇ ਦੇ ਕੇ ਜੋ ਵੀ ਐਨਕ ਵਗੈਰਾ ਉਹ ਬਾਈ ਡਾਕਟਰ ਸੋਢੀ ਮੱਲੀ ਜੀ ਦੀ ਟੀਮ ਇੱਥੇ ਆ ਕੇ ਬਾਕੀ ਸਾਰਾ ਪ੍ਰੋਸੀਜਰ ਇੱਥੇ ਆ ਕੇ ਪੂਰਾ ਹੁੰਦਾ ਹੈ, ਮੈਡੀਸਨ ਨਾਲ ਦੀ ਨਾਲ ਐਨਕ ਦਾ ਕੰਮ ਵੀ। ਪਿੰਡ ਬੁਰਜ ਢਿੱਲਵਾਂ ਜਿਲਾ ਮਾਨਸਾ ਜੋ 25 ਤਰੀਕ ਦਾ ਕੈਂਪ ਰੱਖਿਆ ਹੋਇਆ ਸੀ, ਚੱਲ ਰਿਹਾ। ਨਾਲ ਦੀ ਨਾਲ ਆਪਣੀ ਟੀਮ ਹੈ ਜੋ ਕੈਂਪ ਵਾਲੀ, ਉਹ ਵੀ ਨਾਲ ਦੀ ਨਾਲ ਬਜ਼ੁਰਗਾਂ ਦੀ ਸਹਾਇਤਾ ਕਰਦੀ ਹੈ, ਸਾਰੀ ਜਾਣਕਾਰੀ ਦਿੰਦੇ ਆ ਕਿੱਥੇ ਮਿਲਣਾ ਹੈ, ਕਦੋਂ ਮਿਲਣਾ ਹੈ, ਕਿੱਦਾਂ ਡਾਕਟਰ ਕੋਲੇ ਹੈ ਨਾ ਜਾਣਾ ਗਾ, ਪਰਚੀ ਲੈ ਕੇ ਜਾਣਾ ਜਾਂ ਫਿਰ ਉੱਦਾਂ ਹੀ ਮਿਲਣਾ, ਸਾਰੀ ਗੱਲਬਾਤ ਟੀਮ ਮੈਂਬਰ ਵੀ ਦੱਸ ਰਹੇ ਨੇ। ਪਿੰਡ ਬੁਰਜ ਢਿੱਲਵਾਂ ਜਿਲਾ ਮਾਨਸਾ।